ਭਾਰਤ ਅਤੇ ਨਿਊਜ਼ੀਲੈਂਡ ਵਿਚਕਾਰ ਕੋਲਕਾਤਾ ਟੈਸਟ ਵਿੱਚ ਭਾਰਤੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਨੂੰ ਚੁਣਿਆ ਸੀ ਅਤੇ ਬੱਲੇਬਾਜ਼ੀ ਵਿੱਚ ਆਪਣੀ ਪਹਿਲੀ ਪਾਰੀ ਦੌਰਾਨ ਲੰਚ ਟਾਈਮ ਹੋਣ ਤੱਕ ਭਾਰਤੀ ਟੀਮ ਸਤਵੰਜਾ ਦੌੜਾਂ ਤੇ ਤਿੰਨ ਵਿਕਟਾਂ ਗਵਾ ਚੁੱਕੀ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ। ਪਰਵੇਜ਼, ਹੁਣ ਤੱਕ ਨਿਊਜ਼ੀਲੈਂਡ ਦਾ ਪੱਲਾ ਭਾਰੀ ਨਜ਼ਰ ਆ ਰਿਹਾ ਮੈਚ ਦੇ ਵਿੱਚ।
ਬਿਲਕੁਲ ਨਵਦੀਪ, ਕਹਿਣਾ ਹੋਵੇਗਾ ਕਿ ਕਾਨਪੁਰ ਟੈਸਟ ਦੇ ਵਿੱਚ ਲਾਜਵਾਬ ਅੰਦਾਜ਼ 'ਚ ਜਿੱਤ ਦਰਜ ਕਰਨ ਤੋਂ ਬਾਅਦ ਟੀਮ ਇੰਡੀਆ ਕਿਤੇ ਨਾ ਕਿਤੇ ਕੋਲਕਾਤਾ ਟੈਸਟ ਦੇ ਵਿੱਚ ਉਸ ਤਰ੍ਹਾਂ ਦੀ ਸ਼ੁਰੂਆਤ ਨਹੀਂ ਕਰ ਪਾਈ ਹੈ ਜਿਸ ਤਰ੍ਹਾਂ ਦੀ ਸ਼ੁਰੂਆਤ ਟੀਮ ਨੇ ਪਹਿਲੇ ਟੈਸਟ 'ਚ ਕੀਤੀ ਸੀ। ਕੋਲਕਾਤਾ ਟੈਸਟ 'ਚ ਹਾਲਾਂਕਿ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਟੀਮ ਇੰਡੀਆ ਨੇ ਜਿਸ ਅੰਦਾਜ਼ 'ਚ ਟਾਸ ਜਿੱਤ ਕੇ ਬੱਲੇਬਾਜ਼ੀ ਦਾ ਫੈਸਲਾ ਕੀਤਾ, ਵਿਕਟ ਕੋਈ ਇੰਨਾ ਜ਼ਿਆਦਾ ਮੂਵ ਕਰਨ ਵਾਲਾ ਨਜ਼ਰ ਨਹੀਂ ਸੀ ਆ ਰਿਹਾ। ਵਿਕਟ ਬੱਲੇਬਾਜ਼ੀ ਲਈ ਅਨੁਕੂਲ ਨਜ਼ਰ ਆ ਰਿਹਾ ਸੀ, ਲੱਗ ਰਿਹਾ ਸੀ ਕਿ ਵਿਕਟ ਬੱਲੇਬਾਜ਼ਾਂ ਨੂੰ ਮਦਦ ਕਰ ਸਕਦਾ, ਪਰ ਅਜਿਹਾ ਹੋਇਆ ਨਹੀਂ ਕਿਉਂਕਿ ਜੋ ਨਿਊਜ਼ੀਲੈਂਡ ਦੇ ਤੇਜ਼ ਗੇਂਦਬਾਜ਼ ਨੇ, ਚਾਹੇ ਮੈਟ ਹੈਨਰੀ ਦੀ ਗੱਲ ਕੀਤੀ ਜਾਏ ਜੋ ਕਮਬੈਕ ਕਰ ਰਹੇ ਨੇ ਟੀਮ ਦੇ ਵਿੱਚ, ਤੇ ਚਾਹੇ ਟ੍ਰੈਂਟ ਬੋਲਟ ਦੀ ਗੱਲ ਕੀਤੀ ਜਾਏ, ਦੋਨਾਂ ਨੇ ਬਹੁਤ ਸਟੀਕ ਗੇਂਦਬਾਜ਼ੀ ਕੀਤੀ ਜਿਸ ਦਾ ਸ਼ਿਕਾਰ ਟੀਮ ਇੰਡੀਆ ਦੇ ਬੱਲੇਬਾਜ਼ ਬਣ ਗਏ। ਸ਼ਿਖਰ ਧਵਨ ਇਸ ਮੈਚ 'ਚ ਖਿਡਾਏ ਗਏ, ਉਹ ਬਿਲਕੁਲ ਕੋਈ ਵੱਡਾ ਕੰਟਰੀਬਿਊਸ਼ਨ ਨਹੀਂ ਕਰ ਪਾਏ ਟੀਮ ਇੰਡੀਆ ਦੇ ਲਈ, ਸਿਰਫ ਇੱਕ ਰਨ ਬਣਾ ਕੇ ਚੱਲਦੇ ਬਣੇ। ਮੁਰਲੀ ਵਿਜੇ ਵੀ ਪਹਿਲੇ ਮੈਚ ਦੇ ਹੀਰੋ ਸੀ, ਪਹਿਲੇ ਮੈਚ ਦੀਆਂ ਦੋਨੋਂ ਪਾਰੀਆਂ ਦੇ ਵਿੱਚ ਉਹਨਾਂ ਨੇ ਅੱਛੀ ਬੱਲੇਬਾਜ਼ੀ ਕੀਤੀ, ਪਰ ਇਸ ਮੈਚ ਦੇ ਵਿੱਚ ਸਿਰਫ ਨੌ ਰਨ ਬਣਾ ਕੇ ਆਊਟ ਹੋ ਗਏ। ਅਤੇ ਕਪਤਾਨ ਵਿਰਾਟ ਕੋਹਲੀ ਇੱਕ ਵਾਰ ਫਿਰ ਤੋਂ ਫਲਾਪ ਹੋਏ। ਕਪਤਾਨ ਵਿਰਾਟ ਕੋਹਲੀ ਵੀ ਅਠਾਈ ਗੇਂਦਾਂ ਦਾ ਸਾਹਮਣਾ ਕਰ ਸਿਰਫ ਨੌ ਰਨ ਬਣਾ ਕੇ ਆਊਟ ਹੋਏ। ਤਾਂ ਤਿੰਨ ਵਿਕਟ ਟੀਮ ਇੰਡੀਆ ਨੇ ਪਹਿਲੇ ਸੈਸ਼ਨ 'ਚ ਹੀ ਗਵਾ ਦਿੱਤੇ ਤੇ ਹੁਣ ਰਿਪੇਅਰ ਵਰਕ ਦੀ ਲੋੜ ਹੈ ਤੇ ਬਹੁਤ ਜ਼ਿਆਦਾ ਲੰਬਾ ਬੈਟਿੰਗ ਆਰਡਰ ਪਿੱਛੇ ਨਹੀਂ ਬਚਿਆ। ਤਿੰਨ ਵਿਕਟ ਗਵਾਉਣ ਤੋਂ ਬਾਅਦ ਹੁਣ ਚੇਤੇਸ਼ਵਰ ਚੇਤੇਸ਼ਵਰ ਪੁਜਾਰਾ ਮੈਦਾਨ ਤੇ ਟਿਕੇ ਹੋਏ ਨੇ, ਇਸ ਤੋਂ ਇਲਾਵਾ ਅਜਿੰਕਿਆ ਰਹਾਣੇ ਮੈਦਾਨ ਤੇ ਟਿਕੇ ਹੋਏ ਨੇ, ਪਰ ਉਸ ਤੋਂ ਬਾਅਦ ਪਿੱਛੇ ਰੋਹਿਤ ਸ਼ਰਮਾ ਤੇ ਆਰ ਅਸ਼ਵਿਨ ਤੇ ਰਿੱਧੀਮਾਨ ਸਾਹਾ ਤਿੰਨ ਬੱਲੇਬਾਜ਼ ਜ਼ਰੂਰ ਹੈ, ਪਰ ਇਹਨਾਂ ਤੇ ਬਹੁਤ ਜ਼ਿਆਦਾ ਰਿਲਾਈ ਨਹੀਂ ਕੀਤਾ ਜਾ ਸਕਦਾ ਕਿਉਂਕਿ ਰੋਹਿਤ ਸ਼ਰਮਾ ਪਿਛਲੇ ਕੁਝ ਸਮੇਂ ਤੋਂ ਬੈਡ ਫਾਰਮ ਚੋਂ ਗੁਜ਼ਰ ਰਹੇ ਸੀ। ਅਸ਼ਵਿਨ ਬੱਲੇਬਾਜ਼ੀ ਜ਼ਰੂਰ ਕਰ ਲੈਂਦੇ ਨੇ, ਪਰ ਕਿੰਨੀ ਲੰਮੀ ਬੱਲੇਬਾਜ਼ੀ ਕਰ ਪਾਉਣਗੇ ਐਸੇ ਬੋਲਿੰਗ ਅਟੈਕ ਦੇ ਖਿਲਾਫ ਜੋ ਅੱਛੀ ਗੇਂਦਬਾਜ਼ੀ ਕਰਵਾ ਰਿਹਾ, ਉਹ ਕਹਿਣਾ ਮੁਸ਼ਕਿਲ ਹੈ। ਤਾਂ ਬਹੁਤ ਦਾਰੋਮਦਾਰ ਹੁਣ ਪੁਜਾਰਾ ਤੇ ਰਹਾਣੇ ਤੇ ਰਹੇਗਾ। ਇਹਨਾਂ ਨੂੰ ਇੱਕ ਲੰਬੀ ਪਾਰੀਆਂ ਖੇਡ ਟੀਮ ਇੰਡੀਆ ਨੂੰ ਦੋ ਸੌ ਰਨ ਦਾ ਅੰਕੜਾ ਜ਼ਰੂਰ ਪਾਰ ਕਰਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਉਸ ਤੋਂ ਬਾਅਦ ਜੋ ਬਾਕੀ ਦੇ ਬੱਲੇਬਾਜ਼ ਉਹ ਕੰਟਰੀਬਿਊਟ ਕਰ ਟੀਮ ਇੰਡੀਆ ਨੂੰ ਤਿੰਨ ਸੌ ਜਾਂ ਚਾਰ ਸੌ ਰਨ ਤੱਕ ਪਹੁੰਚਾ ਪਾਉਣ।
ਜੀ, ਧੰਨਵਾਦ ਪਰਵੇਜ਼ ਗੱਲਬਾਤ ਦੇ ਲਈ।